ਪੰਥਕ ਅਕਾਲੀ ਲਹਿਰ ਦੇ ਮੁੱਖ ਸੇਵਾਦਾਰ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਜੀ ਸਿੰਘ ਸਾਹਿਬ ਅੱਜ ਪਿੰਡ ਨਾਨੋਵਾਲ, ਜ਼ਿਲ੍ਹਾ ਗੁਰਦਾਸਪੁਰ ਵਿੱਚ ਪਹੁੰਚੇ ਆ। ਪੰਥ ਦੇ ਤੇ ਪੰਜਾਬ ਦੇ ਕੁਝ ਭਖਵੇਂ ਮੁੱਦਿਆਂ ਤੇ ਇਹਨਾਂ ਨਾਲ ਗੱਲਬਾਤ ਕਰਾਂਗੇ। ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ, ਜਿਵੇਂ ਤਾਜ਼ੀਆਂ ਬਹੁਤ ਘਟਨਾਵਾਂ ਅਜਿਹੀਆਂ ਹੋਈਆਂ ਨੇ ਜਿਸ ਨੂੰ ਇੱਕ ਵਾਰ ਫਿਰ ਸਮੁੱਚੇ ਪੰਥ ਨੂੰ, ਸਮੁੱਚੇ ਪੰਜਾਬ ਨੂੰ, ਦੇਸ਼ ਵਿਦੇਸ਼ ਵਿੱਚ ਰਹਿੰਦੀਆਂ ਸੰਗਤਾਂ ਨੂੰ ਚਿੰਤਾ ਵਿੱਚ ਪਾ ਦਿੱਤਾ ਔਰ ਇੱਕ ਨਵਾਂ ਜਿਹੜਾ ਇੱਕ ਫਿਰ ਉਹ ਕਹਿ ਲਓ ਕਿ ਦਹਿਸ਼ਤਵਾਦ ਦਾ ਜਾਂ ਖੌਫ ਦਾ ਇੱਕ ਜਿਹੜਾ ਵਾ ਉਹ ਸਿੱਖ ਜਵਾਨੀ ਵਾਸਤੇ ਮੰਜ਼ਰ ਸ਼ੁਰੂ ਹੋ ਗਿਆ। ਮੇਰੇ ਕਹਿਣ ਦਾ ਭਾਵ ਕਿ ਜੋ ਜੇਲ੍ਹ ਵਿੱਚ ਬੰਦ ਭਾਈ ਸੰਦੀਪ ਸਿੰਘ ਸੰਨੀ ਆ, ਉਹਨਾਂ ਉੱਤੇ ਜਿਹੜਾ ਵਾ ਬੇਹਤਾਸ਼ਾ, ਬੇਰਹਿਮੀ ਨਾਲ ਜ਼ੁਲਮ ਕੀਤਾ ਗਿਆ, ਉਹਦੇ ਸੰਦਰਭ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਅਤਿ ਨਿੰਦਣਯੋਗ ਕਾਰਵਾਈ।
ਅਬ ਜੇਲ੍ਹਾਂ ਦੇ ਵਿੱਚ ਸਿੱਖ ਨੌਜਵਾਨਾਂ ਉੱਪਰ ਤਸ਼ੱਦਦ ਦਾ ਦੌਰ ਜਾਰੀ ਹੈ। ਇਹਨਾਂ ਹਾਲਾਤਾਂ ਦੇ ਵਿੱਚ ਕਿਹੜੀਆਂ ਧਿਰਾਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਇਸ ਵਰਤਾਰੇ ਨੂੰ ਰੋਕਿਆ ਜਾਵੇ ਔਰ ਜਿਹੜੇ ਸਿੱਖ ਨੌਜਵਾਨੀ ਜੇਲ੍ਹਾਂ ਵਿੱਚ ਬੰਦ ਆ, ਉਹਨਾਂ ਦੀ ਜੀਵਨ ਤੇ ਉਹਨਾਂ ਦਾ ਜਿਹੜਾ ਅਗਲਾ ਭਵਿੱਖ ਆ ਜਿਹੜਾ ਉਹਨੂੰ ਸੁਰੱਖਿਅਤ ਰੱਖਿਆ?
ਸਭ ਤੋਂ ਵੱਡੀ ਜ਼ਿੰਮੇਵਾਰੀ ਤੇ ਪੰਜਾਬ ਸਰਕਾਰ ਦੀ ਹੈ। ਪੰਜਾਬ ਸਰਕਾਰ ਤੇ ਉਸ ਤੋਂ ਬਾਅਦ ਉਹ ਜੇਲ੍ਹ ਸਟਾਫ, ਜਿਹੜਾ ਜੇਲ੍ਹ ਸਟਾਫ ਪੱਖਪਾਤ ਕਰਕੇ ਜੇਲ੍ਹ ਮੈਨੂਅਲ ਦੇ ਬਿਲਕੁਲ ਉਲਟ ਜਾ ਕੇ ਇੱਕ ਬਿਲਕੁਲ ਵਿਪਰੀਤ ਉਹ ਬੰਦੇ ਜਿਹੜੇ ਇੱਕ ਸਜ਼ਾ ਯਾਫਤਾ ਤੇ ਸਜ਼ਾ ਯਾਫਤਾ ਪੰਜਾਬ ਦੀ ਮੂਵਮੈਂਟ ਨਾਲ ਸੰਬੰਧਿਤ, ਤੇ ਉਹਦੇ ਵਿੱਚ ਉਹ ਬੱਚਾ ਉਹਨੂੰ ਇਕੱਲੇ ਨੂੰ ਪਾਇਆ ਤੇ ਉਹਨੂੰ ਉਹਨਾਂ ਨੇ ਜਿਹੜਾ ਹਰਾਸ ਕੀਤਾ ਕਈ ਦਿਨ, ਤੇ ਉਹਦੇ ਤੋਂ ਜਿਹੜਾ ਰਿਜ਼ਲਟ ਨਿਕਲਿਆ ਉਹ ਅਸੀਂ ਦੇਖ ਲਿਆ। ਇਹਦੇ ਲਈ ਟੋਟਲੀ ਜੇਲ੍ਹ ਸਟਾਫ ਤੇ ਸੁਪਰਡੈਂਟ ਜ਼ਿੰਮੇਵਾਰ ਹੈ, ਆਈਜੀ ਜੇਲ੍ਹ ਜ਼ਿੰਮੇਵਾਰ ਹੈ। ਖਾਸ ਕਰਕੇ ਬਰਨਾਲਾ ਦੀ ਜੇਲ੍ਹ, ਜਿੱਥੇ 6.25 ਫੁੱਟ ਲੰਮਾ ਨੌਸ਼ਹਿਰਾ ਪੰਨੂਆਂ ਦਾ ਸਿੱਖ ਜਿਹੜਾ ਬੱਚਾ ਮਾਰ ਦਿੱਤਾ, ਕੁੱਟ-ਕੁੱਟ ਕੇ ਮਾਰ ਦਿੱਤਾ ਤੇ ਬਾਅਦ ਚ ਕਹਿਤਾ ਜੀ ਇਹਨੇ ਫਾਂਸੀ ਲੈ ਲਈ ਸੀ। ਇਹ ਬਿਲਕੁਲ ਗਲਤ ਕਾਰਵਾਈਆਂ, ਝੂਠ ਬੋਲ ਰਹੇ ਨੇ। ਇਹਦੇ ਲਈ ਸਰਕਾਰ ਨੂੰ ਇਨਸਾਫ ਪਸੰਦ ਜਿਹੜੀ ਆ ਗੱਲ ਕਰਨੀ ਚਾਹੀਦੀ ਹੈ, ਜਿਹਦੇ ਨਾਲ ਸਿੱਖਾਂ ਦੀ ਤਸੱਲੀ ਹੋਵੇ। ਮੈਂ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ, ਧਾਮੀ ਸਾਹਿਬ ਨੂੰ ਇਹ ਅਪੀਲ ਕਰਦਾ ਕਿ ਉਹ ਜਿਹੜਾ ਪਰਮਾਨੈਂਟਲੀ ਇੱਕ ਸਾਡੇ ਜਿਹੜੇ ਸਿੱਖ ਵਕੀਲ ਨੇ ਉਹਨਾਂ ਨੂੰ ਉਹ ਸੰਪਰਕ ਕਰਕੇ ਉਹਨਾਂ ਦੀ ਜ਼ਿੰਮੇਵਾਰੀ ਸੌਂਪੀ ਜਾਵੇ, ਤਾਂ ਕਿ ਆ ਵੀ ਹੁਣ ਵੀ ਜਿਹੜਾ ਸੰਨੀ ਦੇ ਨਾਲ ਜੋ ਕੁਝ ਹੋਇਆ, ਉਹ ਸਮੇਂ ਸਿਰ ਵਕੀਲਾਂ ਨੇ ਆਪੇ ਹੀ ਆਪ ਸਟੈਂਡ ਲੈ ਕੇ ਤੇ ਮੈਂ ਪ੍ਰਸ਼ੰਸਾ ਦੇ ਪਾਤਰ ਨੇ ਉਹ ਵਕੀਲ ਜਿਨ੍ਹਾਂ ਨੇ ਸਮੇਂ ਸਿਰ ਉਹਨਾਂ ਨੂੰ ਰਿਲੀਫ ਦਿੱਤੀ, ਤੇ ਉਹ ਜੇ ਨਾ ਜਾਂਦੇ ਤੇ ਅਜੇ ਤੱਕ ਉਹਦੀ ਡਾਕਟਰੀ ਨਹੀਂ ਸੀ ਹੋਣੀ। ਤੋ ਇਹ ਬਹੁਤ ਨਿੰਦਣਯੋਗ ਕਾਰਵਾਈ ਹੈ ਤੇ ਇਹ ਨਹੀਂ ਹੋਣੀ ਚਾਹੀਦੀ। ਇਹਦੇ ਨਾਲ ਜੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਨੂੰ ਠੱਲ੍ਹ ਨਾ ਪਾਈ ਗਈ ਤੇ ਇਹ ਪੰਜਾਬ ਨੂੰ, ਪੰਜਾਬ ਦੀ ਅਮਨ ਤੇ ਚੈਨ ਨੂੰ ਆਂਚ ਆ ਸਕਦੀ ਹੈ।
ਸੂਬਾ ਸਿੰਘ ਦੀ ਮੌਤ ਹੋਈ ਹੈ, ਸੰਨੀ ਨੂੰ ਉਸ ਮਾਮਲੇ ਦੇ ਵਿੱਚ ਨਾਮਜ਼ਦ ਕੀਤਾ ਗਿਆ। ਕੀ ਇਸ ਗੱਲ ਦੀ ਵੀ ਕੋਈ ਜੁਡੀਸ਼ੀਅਲ ਜਾਂਚ ਹੋਣੀ ਚਾਹੀਦੀ ਹੈ ਵੀ ਅੰਦਰ ਕੀ ਹੋਇਆ ਔਰ ਇਹਦੀ ਅਸਲੀਅਤ ਕੀ ਹੈ?
ਬਿਲਕੁਲ, ਇਹ ਬਿਲਕੁਲ ਜਾਂਚ ਤੇ ਸਭ ਤੋਂ ਪਹਿਲੀ ਗੱਲ ਤੇ ਉਹਦੇ ਨਾਲ ਕਿਉਂ ਪਾਇਆ? ਕਿ ਸਜ਼ਾ ਯਾਫਤਾ ਮੁਲਜ਼ਮ ਹੈ, ਜਿਹੜਾ ਬਦਨਾਮ ਆ, ਜਿਹਨੂੰ ਲੋਕ ਵਜ਼ੀਰ ਖਾਨ ਦਾ ਰੁਤਬਾ ਦਿੰਦੇ ਨੇ, ਉਹਦੇ ਨਾਲ ਇੱਕ ਅੰਡਰ ਟ੍ਰਾਇਲ ਬੱਚੇ ਨੂੰ ਪਾਇਆ, ਉਹਦਾ ਕੀ ਮਤਲਬ ਹੈ? ਜਿਹੜਾ ਉਹਨੂੰ ਹਰਾਸ ਕਰਦਾ ਬਾਹਰ ਰੋਜ਼, ਟੌਂਟ ਕੱਸਦਾ, ਉੱਤੇ ਕਈ ਗੱਲਾਂ ਜਿਹੜੀਆਂ ਸਾਹਮਣੇ ਆਈਆਂ ਨੇ। ਇਹਦੇ ਲਈ ਤੇ ਕੇਸ ਤੇ ਇਹਨਾਂ ਪੁਲਿਸ ਅਫਸਰਾਂ ਤੇ ਬਣਨਾ ਚਾਹੀਦਾ ਤੇ ਸੁਪਰਡੈਂਟ ਤੇ ਬਣਨਾ ਚਾਹੀਦਾ ਜਿਹਨੇ ਉਹਨੂੰ ਜੇਲ੍ਹ ਦੇ ਵਿੱਚ ਇਕੱਠਿਆਂ ਪਾਇਆ। ਜੇਲ੍ਹ ਮੈਨੂਅਲ ਅਨੁਸਾਰ ਆਪਾ ਵਿਰੋਧੀ ਬੰਦਿਆਂ ਨੂੰ ਇੱਕ ਥਾਂ ਤੇ ਨਹੀਂ ਰੱਖਿਆ ਜਾ ਸਕਦਾ, ਬਲਕਿ ਉਹਨਾਂ ਦੀ ਦੂਰੀ ਇੰਨੀ ਬਣਾਈ ਜਾ ਸਕਦੀ, ਬਣਾਈ ਜਾਂਦੀ ਹੈ ਜੇਲ੍ਹਾਂ 'ਚ ਕਿ ਉਹ ਆਪਸ ਵਿੱਚ ਦੀ ਟਕਰਾ ਨਾ ਜਾਣ, ਮੁਲਾਕਾਤ ਤੇ ਨਾ ਟਕਰਾ ਜਾਣ। ਤੇ ਇਹ ਜੇਲ੍ਹ ਸਟਾਫ ਦੀ ਜ਼ਿੰਮੇਵਾਰੀ ਹੈ ਤੇ ਖਾਸ ਕਰਕੇ ਜਿਹੜਾ ਕਾਂਡ ਆ, ਇਹਦੇ ਵਿੱਚ ਟੋਟਲੀ ਜ਼ਿੰਮੇਵਾਰ ਤੇ ਜਵਾਬਦੇਹ ਜਿਹੜਾ ਪੁਲਿਸ ਪ੍ਰਸ਼ਾਸਨ ਜਿਹੜਾ ਤੇ ਖਾਸ ਕਰਕੇ ਜਿਹੜਾ ਜੇਲ੍ਹ ਦਾ ਸਟਾਫ ਹੈ, ਉਹ ਜ਼ਿੰਮੇਵਾਰ ਹੈ।